ਇੱਕ ਵਾਰ ਕੋਈ ਗਰੀਬ ਬੱਕਰੀਆਂ ਵਾਲਾ ਸੀ, ਬੱਕਰੀਆਂ ਚਾਰਦਾ ਸੀ ਬਾਈ। ਉਹਦੇ ਕੋਲੇ ਬੱਕਰੀਆਂ ਰੱਖੀਆਂ ਸੀ, ਉਹ ਬੱਕਰੀਆਂ ਦੇ ਸਹਾਰੇ ਆਪਦੇ ਪਰਿਵਾਰ ਦਾ, ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਸੀ। ਇੱਕ ਦਿਨ ਕੀ ਹੋਇਆ ਨਾ, ਉਹਦੇ ਘਰ ਵਾਲੀ ਨੇ ਬੱਕਰੀਆਂ ਦਾ ਦੁੱਧ ਚੋ ਕੇ ਇੱਕ ਗੰਧੋਲੀ ਤੇ ਇੱਕ ਕੰਧ ਤੇ ਰੱਖਤਾ। ਤੇ ਰੱਖਣ ਤੋਂ ਬਾਅਦ ਜਦੋਂ ਬੱਕਰੀਆਂ ਲੈ ਕੇ ਉਹਦੇ ਘਰ ਵਾਲਾ ਬਾਹਰੇ ਬੱਕਰੀਆਂ ਚਾਰਨ ਵਾਸਤੇ ਵਗ ਗਿਆ, ਚਲਿਆ ਗਿਆ, ਤੇ ਉਸ ਤੋਂ ਬਾਅਦ ਉਹਨੇ ਉਹ ਗੰਧੋਲੀ ਤੋਂ, ਉਸ ਕੰਧ ਤੋਂ, ਛੋਟੀ ਕੰਧ ਤੋਂ ਚੱਕ ਕੇ ਦੁੱਧ ਵਾਲਾ ਬਰਤਨ ਤੇ ਤੁਰੀ ਜਾਂਦੀ ਆ। ਰਾਸਤੇ ਦੇ ਵਿੱਚ ਨਾ ਜਦੋਂ ਉਹ ਅੰਦਰ ਜਾਣ ਲੱਗੀ, ਉਹਦਾ ਪੈਰ ਤੇ ਠੋਕਰ ਵੱਜੀ ਉਹਦੇ, ਤੇ ਉਹ ਸਾਰਾ ਦੁੱਧ ਥੱਲੇ ਡੁੱਲ੍ਹ ਗਿਆ। ਤੇ ਥੱਲੇ ਡੁੱਲਣ ਤੋਂ ਬਾਅਦ ਉਹ ਰੱਬ ਨੂੰ ਉੱਪਰ ਕਰਕੇ ਮੂੰਹ ਨਾ ਰੱਬ ਨੂੰ ਲਾਂਭੇ ਦੇਣ ਲੱਗ ਗਈ ਕਿ ਰੱਬਾ, ਤੂੰ ਸਾਡੇ ਗਰੀਬਾਂ ਨਾਲ ਹੀ ਮਜ਼ਾਕ ਕਰਨੇ ਹੁੰਦੇ ਆ, ਇਹੀ ਸਾਡੀ ਰੋਜੀ ਰੋਟੀ ਆ, ਤੂੰ ਇਹੀ ਸਾਥੋਂ ਖੋਹ ਲਈ, ਇਹੀ ਰੋਜੀ ਰੋਟੀ ਆ, ਏਸੇ ਦੁੱਧ ਨੂੰ ਵੇਚ ਕੇ ਤਾਂ ਮੈਂ ਆਪਦੇ ਜਵਾਕਾਂ ਦਾ ਪੇਟ ਭਰਨਾ ਸੀ ਅੱਜ, ਵੀ ਤੂੰ ਗਰੀਬਾਂ ਦੀ ਕਦੇ ਨਹੀਂ, ਤੂੰ ਗਰੀਬਾਂ ਦਾ ਹੋ ਸਕਦਾ। ਉਹ ਇਸ ਤਰ੍ਹਾਂ ਕਰਕੇ ਨਾ ਬਾਈ ਰੱਬ ਨੂੰ ਬਾਹਲੇ ਲਾਂਭੇ ਦੇਣ ਲੱਗ ਗਈ। ਹੋ ਹੀ ਜਾਂਦਾ ਬਾਈ ਜਦੋਂ ਆਪਣਾ ਰੁਜ਼ਗਾਰ ਆ ਜਿਹੜਾ ਉਹੀ ਕੋਈ ਖੋਹ ਲੇ, ਹਨਾ। ਤੇ ਉਸ ਤੋਂ ਬਾਅਦ ਕੀ ਹੋਇਆ ਨਾ, ਉਹ ਦੁੱਧ ਨੂੰ ਡੁੱਲ੍ਹੇ ਨੂੰ ਦੇਖ ਕੇ ਇੱਕ ਬਿੱਲੀ ਆਈ ਤੇ ਬਿੱਲੀ ਦੁੱਧ ਨੂੰ ਪੀ ਗਈ। ਦੁੱਧ ਪੀਣ ਤੋਂ ਬਾਅਦ ਬਿੱਲੀ ਉੱਥੇ ਥਾਂ ਤੇ ਹੀ ਮਰ ਗਈ। ਥਾਂ ਤੇ ਮਰਨ ਤੋਂ ਬਾਅਦ ਉਹਦੇ ਘਰ ਵਾਲਾ ਘਰੇ ਆਇਆ ਤੇ ਉਹ ਕਹਿੰਦਾ ਵੀ ਬਿੱਲੀ ਮਰੀ ਪਈ ਆ, ਕੀ ਗੱਲ ਹੋ ਗਈ? ਉਹ ਕਹਿੰਦੀ ਇਹ ਤਾਂ ਆਪਣਾ ਨਾ ਜਿਹੜਾ ਦੁੱਧ ਚੋ ਕੇ ਰੱਖਿਆ ਸੀਗਾ ਆਪਾਂ ਬੱਕਰੀਆਂ ਦਾ, ਤੇ ਉਹ ਮੈਥੋਂ ਡੁੱਲ੍ਹ ਗਿਆ ਤੇ ਉਹ ਦੁੱਧ ਇਹ ਪੀ ਗਈ। ਉਹ ਕਹਿੰਦਾ ਵਾਹ ਪਰਮਾਤਮਾ, ਕਹਿੰਦਾ ਤੂੰ ਸਾਡੀ ਲਾਜ ਰੱਖ ਲਈ, ਇਹ ਦੁੱਧ ਸਾਡੇ ਬੱਚਿਆਂ ਨੇ ਪੀਣਾ ਸੀ ਤੇ ਬਾਕੀ ਅਸੀਂ ਬਾਜ਼ਾਰ 'ਚ ਵੇਚ ਕੇ ਆਉਣਾ ਸੀ, ਪਤਾ ਨਹੀਂ ਕਿੰਨੇ ਕੁ ਨੇ ਮਰਨਾ ਸੀ। ਸੋ ਉਹ ਦੁੱਧ ਦੇ ਵਿੱਚ ਨਾ ਬਾਈ ਕਿਸੇ ਛਿਪਕਲੀ ਦਾ ਡਿੱਗਣ ਦਾ ਕਰਕੇ ਉਹ ਦੁੱਧ ਜ਼ਹਿਰੀਲਾ ਹੋ ਗਿਆ। ਜਦੋਂ ਉਹਨੇ ਉਹ ਬਰਤਨ ਜਿਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਬਚ ਗਿਆ ਸੀ ਡੁੱਲਣ ਤੋਂ, ਜਦੋਂ ਉਹਨਾਂ ਨੇ ਉਹ ਬਰਤਨ ਹਿਲਾ ਕੇ ਖਾਲੀ ਕਰਕੇ ਦੇਖਿਆ ਤਾਂ ਉਹ 'ਚੋਂ ਛਿਪਕਲੀ ਡਿੱਗੀ ਪਈ ਸੀ। ਛਿਪਕਲੀ ਦਾ ਜ਼ਹਿਰ ਉਹ ਦੁੱਧ ਦੇ ਵਿੱਚ ਫੈਲ ਗਿਆ, ਜਿਹਦਾ ਕਰਕੇ ਉਹ ਬਿੱਲੀ ਮਰ ਗਈ। ਤੇ ਉਹਦੇ ਘਰ ਵਾਲੇ ਨੇ ਨਾ ਉਹਦੇ ਪਰਮਾਤਮਾ ਦਾ ਬੜਾ ਸ਼ੁਕਰ ਕਰਿਆ ਕਿ ਪਰਮਾਤਮਾ, ਜੇ ਦੁੱਧ ਨਾ ਡੁੱਲਦਾ ਤਾਂ ਪਤਾ ਨਹੀਂ ਕਿੰਨੇ ਇਨਸਾਨਾਂ ਦੀ ਮੌਤ ਹੋਣੀ ਸੀ, ਕਿਉਂਕਿ ਉਹ ਦੁੱਧ ਉਹਨਾਂ ਨੇ ਵੀ ਪੀਣਾ ਸੀ ਤੇ ਬਾਜ਼ਾਰ ਦੇ ਵਿੱਚ ਵੇਚ ਕੇ ਪਤਾ ਨਹੀਂ ਕਿਹਨੇ ਕਿਹਨੇ ਦੁੱਧ ਪੀਣਾ ਸੀ। ਪਰਮਾਤਮਾ ਕਰਦਾ ਤਾਂ ਬਾਈ ਚੰਗਾ ਹੀ ਹੁੰਦਾ ਹੈ। ਅਸੀਂ ਰੱਬ ਨੂੰ ਬਿਨਾਂ ਗੱਲ ਤੋਂ ਉਲਾਂਭੇ ਦੇਣ ਲੱਗ ਜਾਂਦੇ ਆ।